ਘੜੈਲਾ ਨਗਰ ਕੀਰਤਨ ਜੀ, ਆ ਜਾਓ। ਬਸ ਇੱਥੋਂ ਮੈਂ ਮਗਰ ਹੀ ਜਾਊਂਗਾ।
ਸੌਂਪੇ ਜਿਸ ਭੰਡਾਰ ਫਿਰ ਪੁੱਛ ਨਾ ਲੀਤੀਆਂ। ਸੌਂਪੇ ਜਿਸ ਭੰਡਾਰ
ਝੂਟਾ ਬਰਬਾਦ।
ਸੌਂਪੇ ਜਿਸ ਭੰਡਾਰ ਫਿਰ ਪੁੱਛ ਨਾ ਲੀਤੀਆਂ। ਸੌਂਪੇ ਜਿਸ ਭੰਡਾਰ ਫਿਰ ਪੁੱਛ ਨਾ ਲੀਤੀਆਂ। ਸੌਂਪੇ ਜਿਸ ਭੰਡਾਰ ਫਿਰ ਪੁੱਛ ਨਾ ਲੀਤੀਆਂ।
ਉਹਨਾਂ ਪਿੱਛੇ ਜਗ ਭੁੰਚੈ ਹੋ ਗਈ।
ਉਹਨਾਂ ਪਿੱਛੇ ਜਗ ਭੁੰਚੈ ਹੋ ਗਈ।
ਉਹਨਾਂ ਪਿਆਰਾ ਰੱਬ
ਉਹਨਾਂ ਹੋ ਗਈ। ਉਹਨਾਂ ਪਿਆਰਾ ਰੱਬ ਉਹਨਾਂ ਹੋ ਗਈ।
ਕੀ ਹਾਲ ਬਾਈ?
ਪਿਆਰਾ ਰੱਬ ਉਹਨਾਂ ਹੋ ਗਈ। ਉਹਨਾਂ ਪਿਆਰਾ ਰੱਬ ਉਹਨਾਂ ਹੋ ਗਈ।
ਵਾਹਿਗੁਰੂ ਵਾਹਿਗੁਰੂ। ਸੋ ਸੰਗਤ ਨੂੰ ਬੇਨਤੀ ਹੈ ਜੀ, ਇੱਥੇ ਆਪਾਂ ਅੱਧਾ ਘੰਟਾ ਕਵਿਸ਼ਰੀ ਤੋਂ ਆਪਾਂ ਗੁਰੂ ਦਾ ਇਤਿਹਾਸ ਸਰਵਣ ਕਰਾਂਗੇ। ਸਾਰੀਆਂ ਸੰਗਤਾਂ ਲਵਾਈਏ। ਸੋ ਸਾਰੀਆਂ ਸੰਗਤਾਂ ਭਾਈ ਆਪੋ ਆਪਣੀ ਸਾਈਡ ਤੇ ਬੈਠਣ ਦੀ ਖੇਚਲਾ ਕਰੋ। ਬੜੇ ਪਿਆਰ ਦੇ ਨਾਲ ਇੱਥੇ ਆਪਾਂ ਅੱਧਾ ਘੰਟਾ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ ਸਰਵਣ ਕਰਾਂਗੇ। ਸਾਈਡ ਤੇ ਲਾਉਣਾ ਹੈ ਟਰੈਕਟਰ, ਆਪੋ ਆਪਣੇ ਸਾਈਡ ਤੇ ਲਾਓ, ਰਸਤਾ ਇੱਕ ਪਾਸੇ ਛੱਡ ਦਿਓ, ਸੱਜੇ ਪਾਸੇ ਖੱਬੇ ਪਾਸੇ ਨੂੰ ਹੋਰ ਕਰ ਲਓ। ਤੇ ਠੀਕ ਹੈ ਜੀ। ਸੋ ਸੰਗਤਾਂ ਭੈਣਾਂ ਨੂੰ ਬੇਨਤੀ ਹੈ, ਬੱਚਿਆਂ ਨੂੰ, ਨੌਜਵਾਨਾਂ ਨੂੰ, ਸਾਰਿਆਂ ਨੂੰ ਬੇਨਤੀ ਹੈ, ਬੜੀ ਸ਼ਰਧਾ ਦੇ ਨਾਲ ਸੇਵਾ ਕਰੋ ਔਰ ਕਿਸੇ ਨੇ ਕਾਹਲੀ ਨਹੀਂ ਕਰਨੀ। ਸੋ ਇੱਕ ਅੱਧਾ ਘੰਟਾ ਆਪਾਂ ਇੱਥੇ ਜੋ ਇਤਿਹਾਸ ਸਰਵਣ ਕਰਾਂਗੇ। ਨਾਲ ਹੀ ਆਪਾਂ ਹੁਣ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਦਾਨ ਕੀਤਾ ਪਹਿਲਾਂ, ਉਹਨਾਂ ਦੇ ਆਪਾਂ ਨਾਂ ਬੋਲਾਂਗੇ। 500 ਰੁਪਈਆ ਗੋਪਾਲ ਸਿੰਘ ਸਰਪੰਚ ਪਰਿਵਾਰ ਵੱਲੋਂ ਹੈ। ਦੋ ਗੱਟੇ ਸੀਮਿੰਟ ਦੇ ਸਰਦਾਰ ਬਬਲੂ ਸਿੰਘ ਸਨ ਆਫ ਸਰੂਪ ਚੰਦ ਪਰਿਵਾਰ ਵੱਲੋਂ। ਸੋ 10 ਗੱਟੇ ਸੀਮਿੰਟ ਦੇ ਸਰਦਾਰ ਸੁਖਦੇਵ ਸਿੰਘ ਸਨ ਦਲਵਾਰਾ ਸਿੰਘ, 10 ਗੱਟੇ ਗੁਰਮੇਲ ਸਿੰਘ ਸਨ ਆਫ ਰਘਵੀਰ ਸਿੰਘ ਪਰਿਵਾਰ ਵੱਲੋਂ, ਦਰਸ਼ਨ ਸਿੰਘ ਸਨ ਆਫ ਦਲਵਾਰਾ ਸਿੰਘ ਪਰਿਵਾਰ ਵੱਲੋਂ 10 ਗੱਟੇ, 10 ਗੱਟੇ ਪਰਿਵਾਰ। ਨੀਲਾ ਸਿੰਘ ਸਨ ਆਫ ਸੁਖਦੇਵ ਸਿੰਘ ਪਰਿਵਾਰ ਵੱਲੋਂ 10 ਗੱਟੇ। ਹਰਪ੍ਰੀਤ ਸਿੰਘ ਸਨ ਆਫ ਗੁਰਤੇਜ ਸਿੰਘ ਪਰਿਵਾਰ ਵੱਲੋਂ 10 ਗੱਟੇ ਸੀਮਿੰਟ ਦੇ। ਸੁਖਵਿੰਦਰ ਸਿੰਘ ਸਨ ਆਫ ਬਿੱਲੂ ਸਿੰਘ ਮੈਂਬਰ ਪਰਿਵਾਰ ਵੱਲੋਂ, ਸੁਖਮਿੰਦਰ ਸਿੰਘ ਸਨ ਆਫ ਭੋਲਾ ਸਿੰਘ 10 ਗੱਟੇ। ਰਾਜਾ ਸਿੰਘ ਪ੍ਰਧਾਨ ਸਨ ਆਫ ਛੋਟਾ ਸਿੰਘ ਬੁੱਢਣ ਕੇ ਪਰਿਵਾਰ ਵੱਲੋਂ 10 ਗੱਟੇ। ਨਿੰਮਾ ਸਿੰਘ ਸਨ ਆਫ ਰੇਸ਼ਮ ਸਿੰਘ ਪਰਿਵਾਰ ਵੱਲੋਂ 10 ਗੱਟੇ ਸੀਮਿੰਟ ਦੇ। ਕੁਲਵੰਤ ਸਿੰਘ ਸਨ ਆਫ ਮਲਕੀਤ ਸਿੰਘ ਪਰਿਵਾਰ ਵੱਲੋਂ ਇੱਕ ਗੱਟਾ ਸੀਮਿੰਟ ਦਾ। ਗੁਰਜੰਟ ਸਿੰਘ ਸਨ ਆਫ ਭੂਰਾ ਸਿੰਘ ਪਰਿਵਾਰ ਵੱਲੋਂ ਪੰਜ ਗੱਟੇ। ਗੁਰਦੇਵ ਸਿੰਘ ਸਨ ਆਫ ਭਾਗ ਸਿੰਘ ਪਰਿਵਾਰ ਵੱਲੋਂ ਪੰਜ ਗੱਟੇ। ਗੁਰਦੀਪ ਸਿੰਘ ਪ੍ਰਧਾਨ ਸਨ ਆਫ ਗੁਰਮੇਲ ਸਿੰਘ ਸਿੱਖਾਂ ਦੇ ਪਰਿਵਾਰ ਵੱਲੋਂ ਪੰਜ ਗੱਟੇ। ਜਰਨੈਲ ਸਿੰਘ ਸਨ ਆਫ ਗੁਰਚਰਨ ਸਿੰਘ ਪਰਿਵਾਰ ਵੱਲੋਂ ਦੋ ਗੱਟੇ। ਕਾਲਾ ਸਿੰਘ ਉਹਨਾਂ ਵੱਲੋਂ ਪੰਜ ਗੱਟੇ। ਸੁਖਚਰਨ ਸਿੰਘ ਮੈਂਬਰ ਸਨ ਆਫ ਬੰਤਾ ਸਿੰਘ ਪੰਜ ਗੱਟੇ। ਜਗਸੀਰ ਸਿੰਘ ਸੋਹੀ ਪੰਜ ਗੱਟੇ। ਜਰਨੈਲ ਸਿੰਘ ਸਨ ਆਫ ਹਰਨੇਕ ਸਿੰਘ ਪੰਜ ਗੱਟੇ। ਪੇਟੀ ਬੰਦ ਵੱਲੋਂ ਪੰਜ ਗੱਟੇ ਸੀਮਿੰਟ ਦੇ। ਮਨਦੀਪ ਸਿੰਘ ਪ੍ਰਧਾਨ ਸਨ ਆਫ ਲਾਭ ਸਿੰਘ ਜੇਈ ਪੰਜ ਗੱਟੇ। ਸਰਦਾਰ ਭੋਲਾ ਸਿੰਘ ਸਨ ਆਫ ਮੁਖਤਿਆਰ ਸਿੰਘ ਜਥੇਦਾਰ, ਉਹਨਾਂ ਵੱਲੋਂ ਇੱਕ ਟਰਾਲੀ।